ਪਰ ਸਾਡੀ ਇਸ ਵੇਲੇ ਆ ਕੇ ਕੋਈ ਸੁਣਦਾ? ਉਦੋਂ ਪਹਿਲਾਂ ਕੋਈ ਸੁਣਦਾ ਹੀ ਨਹੀਂ ਸਾਡੀ। ਜੋ ਜਿੱਤ ਜਾਂਦੇ ਉਦੋਂ ਨਹੀਂ ਕੋਈ ਸਾਡੀ ਸੁਣਦਾ।
ਅੱਛਾ।
ਹੈਂ, ਜੋ ਜਿੱਤ ਜਾਂਦੇ ਉਦੋਂ ਨਹੀਂ ਸੁਣਦਾ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਤਾਂ ਆਪਾਂ ਹੱਥ ਬੰਨ੍ਹ ਕੇ ਹਰੇਕ ਮੂਹਰੇ ਫਰਿਆਦ ਕਰਦੇ ਹਾਂ, ਠੀਕ ਹੈ ਨਾ?
ਹਾਂ, ਠੀਕ ਹੈ।
ਕਰਦੇ ਆ। ਹਾਂ,
ਮਿਲਿਆ ਕਰੋ, ਮਿਲਿਆ।
ਮਿਲਦਾ ਹੀ ਨਹੀਂ ਕੋਈ। ਅਗਲਾ ਕਹਿੰਦਾ ਬਾਹਰ ਤੇ ਨਾ ਖੜਕਾਓ, ਮੁਲਾਜ਼ਮ ਖੜੇ ਹੁੰਦੇ ਬਾਹਰ ਗਏ ਹੋਏ ਆ, ਅਫਸਰ ਨਾਲ ਹੈ ਹੀ ਨਹੀਂ ਘਰੇ।
ਕਿਹਦੇ ਘਰੇ ਗਈ? ਕਿਹਦੇ ਘਰੇ ਗਈ ਸੀ?
ਜਾਈਏ ਕਿਹਦੇ ਘਰੇ? ਰੱਬ ਨੇ ਜਾਨ ਜੋਗਰੇ ਨਹੀਂ ਛੱਡਿਆ, ਆਪ ਕੈਂਸਰ ਦੀ ਬਿਮਾਰ ਹੈ, ਬੱਚੇ ਦੋਨੇ ਆ ਫਿਰਦੇ।
ਇਹਨੂੰ ਕੈਂਸਰ ਹੋ ਗਿਆ ਜੀ।
ਤੁਸੀਂ ਆਹ ਗੱਲ ਕਹੀ ਹੈ ਨਾ ਕਿ ਅੰਦਰ ਮੁਲਾਜ਼ਮ ਜਾਣ ਨਹੀਂ ਦਿੰਦਾ, ਇਹ ਰਾਜੇ ਵੜਿੰਗ ਦਾ ਘਰ ਨਹੀਂ, ਇਹ ਦੂਜੇ ਕਿਸੇ ਦੇ ਘਰੇ ਗਈ ਹੋਏਗੀ ਭੈਣੇ।
ਮੈਂ ਤਾਂ ਕਿਸੇ ਦੇ ਘਰੇ ਵੀ ਨਹੀਂ ਗਈ ਭੈਣੇ, ਮੈਂ ਤਾਂ ਕੁੱਲ ਨੂੰ ਇਹੀ ਗੱਲ ਕਹੀ ਹੈ, ਕੋਈ ਮੁਲਾਜ਼ਮ ਵੀ ਆ ਜੇ, ਕੋਈ ਵੋਟ ਲੈਣ ਆ ਜੇ, ਪਰ ਕਿਸੇ ਨੇ ਸਾਡਾ ਕੋਈ ਕੰਮ ਨਹੀਂ ਸਵਾਰਿਆ।
ਹਾਂ, ਕੰਮ ਕੀ ਹੈ? ਕੰਮ ਸਵਾਰ ਦੇਵੇਂ, ਕੰਮ ਦੱਸ ਕੀ ਹੈ?
ਕੰਮ ਮੇਰੇ ਬੱਚੇ ਲੱਗਣੇ ਚਾਹੀਦੇ ਆ। ਫਿਰਦੇ 12 12 ਪੜ੍ਹ ਕੇ ਬੱਚੇ ਆ ਫਿਰਦੇ ਘਰੇ, ਕੋਈ ਖੇਤੀਬਾੜੀ ਦਾ ਨਹੀਂ ਸਾਧਨ, ਕਾਸੇ ਦਾ ਕੋਈ ਰੁਜ਼ਗਾਰ, ਕੋਈ ਵੀ ਬਾਹਰੋਂ ਰੁਪਈਆ ਨਹੀਂ ਸਾਨੂੰ ਕਿਸੇ ਆਮਦਨ ਦਾ ਵੀ ਆਉਂਦਾ।
ਹਾਂ,
ਪਰ ਜਿਹੜਾ ਖਰਚਾ ਕਰਦੇ ਆ ਅਸੀਂ ਕਿਤੋਂ ਦਿਹਾੜੀ ਕਰਕੇ, ਕੁਛ ਕਰਕੇ ਆਪਦਾ ਜਾਂ ਬਠਿੰਡਾ ਚੱਲੀ ਜਾਂਦੇ, ਬਠਿੰਡਾ ਕੈਂਸਰ ਹਸਪਤਾਲ
ਕੈਂਸਰ ਦਾ ਇਲਾਜ ਕਿੱਥੋਂ ਚੱਲਦਾ? ਕਿੱਥੋਂ? ਏਮਸ ਚੋਂ?
ਨਹੀਂ, ਪਰਲੇ ਵਿਚਾਰੇ
ਪ੍ਰਾਈਵੇਟ ਕੈਂਸਰ ਪਾਸੇ
ਪ੍ਰਾਈਵੇਟ ਚੱਲਦਾ? ਏਮਸ ਚੋਂ ਇਲਾਜ ਕਿਉਂ ਨਹੀਂ ਹੁੰਦਾ?
ਵੀ ਐਮ ਚੋਹਾਂ ਦੇ ਹੁੰਦਾ ਹੀ ਨਹੀਂ ਇਲਾਜ। ਉੱਥੋਂ ਵਾਲੇ ਜਿਹੜੇ ਏਮ ਚ ਇਲਾਜ ਕਰਾਈ ਜਾਂਦੇ, ਉਹੀ ਪਰਲੇ ਹਸਪਤਾਲ 'ਚ ਜਾਈ ਜਾਂਦੇ।
ਕੈਂਸਰ ਵਾਲਾ ਉੱਥੇ ਹੀ ਹੈ ਜੀ, ਸਪੈਸ਼ਲਿਸਟ ਹੈ, ਸਪੈਸ਼ਲੀ ਹਸਪੀਟਲ ਹੈ ਇੱਕ ਉੱਥੇ ਜੀ।
ਉਹ ਇਹਦਾ ਕੈਂਸਰ ਇੰਸਟੀਚਿਊਟ ਦਾ
ਆਹ ਸਾਡਾ ਪੁੱਤ ਐ, ਅਸੀਂ ਇਹਨੂੰ ਕਦੇ ਨਹੀਂ ਜਵਾਬ ਦਿੱਤਾ ਵੋਟ ਨੂੰ, ਕਦੋਂ ਵੀ ਕਿਸੇ ਮੁਲਾਜ਼ਮ ਨਾਲ ਵੀ ਆ ਗਿਆ ਸੀ ਇਹਨਾਂ ਨੇ ਪੁੱਤ ਤੇਰੇ ਨਾਲ ਆ। ਆਪਾਂ ਇਹੀ ਗੱਲ ਕਹੀ।
ਧੰਨਵਾਦ, ਧੰਨਵਾਦ। ਜਦੋਂ ਤੱਕ ਤੁਹਾਡੀ ਜਵਾਕ ਮੈਂ ਆਪ ਤਾਂ ਲੱਗਣਾ ਨਹੀਂ, ਮੈਂ ਵੋਟ ਲਾਉਂਗੀ।
ਨਹੀਂ, ਉਹ ਤਾਂ ਗੱਲ ਸਹੀ ਹੈ ਜੀ ਵੀ ਨਹੀਂ ਲੱਗਣਾ ਆਪਾਂ ਨੂੰ।
ਕਿਉਂ ਨਾ ਲਾਉਂਗੀ? ਪਹਿਲਾਂ ਮੈਂ ਸੋਚਿਆ ਭੈਣ ਦੀ ਸੁਣ ਲਾਂ, ਭੈਣ ਥੋੜੀ ਠੰਡੀ ਹੋ ਜਾਊ, ਨਾਲੇ ਮੈਂ ਪ੍ਰਸ਼ਾਦ ਖਾ ਲੂੰਗੀ।
ਨਹੀਂ, ਠੰਡੀ ਵਾਲੀ ਗੱਲ ਨਹੀਂ, ਜਿਹਦਾ ਆਪਾਂ ਨੂੰ ਤਾਂ ਇਹੀ ਆਨੇ ਵੀ ਆਪਣੇ ਹੱਥ ਬੰਨ ਕੇ ਬੇਨਤੀ ਆਪਾਂ ਕਰਨੀ
ਵੋਟਾਂ ਤਾਂ ਆਪਾਂ ਨੂੰ ਹੀ ਪਾਉਂਦੇ ਹੁੰਦੇ ਆ ਜੀ, ਵੋਟਾਂ ਤਾਂ
ਹੈ
ਵੋਟਾਂ। ਮੁੰਡਾ ਸਾਨੂੰ ਕਿੰਨੇ ਵਾਰੀ ਜਦੋਂ ਵੋਟਾਂ ਦੇ ਨਾਲ ਆਉਂਦਾ ਸੀ, ਇਹੀ ਗੱਲ ਆਣੀ ਹੈ
ਆਪਾਂ ਨੂੰ ਹੀ ਪਾਉਂਦੇ ਹੁੰਦੇ।
ਕੋਈ ਨੀ ਚਾਚੀ ਜੀ, ਐ ਤੁਰਕੀ ਫਿਰ ਭੈਣ ਨੂੰ ਆਪਣੀ ਜਿੱਤਣ ਦੇ ਚੱਲਾਂਗੇ ਆਪਾਂ, ਠੀਕ ਹੈ?
ਵੀ ਪਾਵਾਂਗੇ।
ਭੈਣ ਆਉਂਦੀ ਤਾਂ ਹੈ ਨਹੀਂ, ਐਵੇਂ ਕਹਿੰਦੀ ਮੁਲਾਜ਼ਮ ਰੋਕਦੇ।
ਚੱਲ ਕੋਈ ਨਹੀਂ, ਹੁਣ ਵੀ ਆ ਜਾਂਗੇ।
ਮੈਂ ਕਿਹਾ ਜਦੋਂ ਰੋਕਿਆ ਉਦੋਂ।
ਪੁਰਾਣੇ ਸਮੇਂ ਦੀ ਕੋਈ ਗੱਲ ਨਹੀਂ ਪੁੱਤ, ਪੁਰਾਣੇ ਸਮੇਂ 'ਚ ਆਪਾਂ ਨਵੇਂ ਸਮੇਂ ਦੇ ਜਾਂ ਕੋਈ ਪੁਰਾਣੇ ਸਮੇਂ ਦੇ ਨਹੀਂ।
ਅੱਜ ਤੱਕ ਸਾਡੇ ਘਰੇ ਕਦੀ ਕਿਸੇ ਮੁਲਾਜ਼ਮ ਨੇ ਨਾ ਰੋਕਿਆ, ਨਾ ਅੱਗੇ ਵੀ ਰੋਕਣਾ ਹੈ। ਪਰਖਣਾ ਜ਼ਰੂਰ ਹੈ ਇਹ ਨਾ ਦੂਜੇ ਕਿਤੇ ਝਾੜੂ ਵਾਲੇ, ਕਿਸੇ ਅਕਾਲੀ ਦੇ ਘਰੇ ਜਾ ਕੇ ਭੈਣੇ ਮੇਰੀ
ਸਾਡਾ ਤਾਂ ਝਾੜੂ ਵਾਲਿਆਂ ਨੇ ਵੀ ਕੁਛ ਨਹੀਂ ਕੀਤਾ, ਬਾਦਲ ਨੇ ਵੀ ਕੁਛ ਨਹੀਂ ਕੀਤਾ, ਰਾਜੇ ਵੜਿੰਗ ਨੇ ਵੀ ਨਹੀਂ ਕੁਛ ਕੀਤਾ।
ਹਾਂ, ਅੱਛਾ,
ਤਾਂ ਕਿਸੇ ਨੇ ਕੁਛ ਨਹੀਂ, ਬਾਜਪਾ ਆ ਗਿਆ, ਉਹਨੇ ਵੀ ਨਹੀਂ ਕੁਛ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ।
ਨਹੀਂ ਕੀਤਾ। ਆ ਮੈਂ
ਆ ਜਿਹੜਾ ਆਂਦਾ ਸੀ 2000 ਹਜ਼ਾਰ ਬੁੜੀਆਂ ਨੂੰ ਪਾਵਾਂਗੇ, ਉਹ ਵੀ ਬੰਦ ਕਰਤਾ। ਜਿਹੜੇ ਮੋਦੀ ਵਾਲੇ
ਆਏ ਹੀ ਨਹੀਂ, ਬੰਦ ਕੀਤਾ, ਆਏ ਹੀ ਨਹੀਂ।
ਆਉਂਦੇ ਸੀ ਕੋਈ 2000, ਉਹ ਵੀ ਬੰਦ ਕਰਤਾ।
ਉਹ ਕਣਕ ਜਿਹੜੀ ਕੋਈ 30 ਕਿਲੋ ਆਉਂਦੀ ਉਹ ਬੰਦ
ਚਾਚੀ ਜੀ, ਐਤਕੀ ਫੇਰ ਆਪਾਂ ਅੰਮ੍ਰਿਤਾ ਵੜਿੰਗ ਨੂੰ ਪਰਖਣਾ, ਐਤਕੀ ਫੇਰ
ਉਹ ਵੀ ਬੰਦ ਕਰਤੀ।
ਹੁਣ ਤਾਂ ਲੇਡੀ ਜਾਊਗੀ ਅਸੈਂਬਲੀ 'ਚ,
ਵੋਟ ਪਾਵਾਂਗੇ।
ਹੁਣ ਵੀ ਆਖਦੇ 5 ਕਿਲੋ ਪਾਵਾਂਗੇ, ਜੇ ਆ
ਲੇਡੀ ਲੇਡੀ ਦੀ ਗੱਲ ਸੁਣੋ।
ਆ।
ਗਈ ਠੀਕ ਆ, ਨਹੀਂ ਤਾਂ ਲੈਣਾ ਚ ਖੜ ਜਾਓ ਉੱਥੇ। ਉਹ ਮੇਰੇ ਵਰਗੀ ਚੱਕਰ ਖਾ ਕੇ ਡਿੱਗ ਪੈਂਦੀ ਆ, ਜਿਹੜੀ ਤਕੜੀ ਹੁੰਦੀ ਉਹ 5 ਕਿਲੋ ਲੈ ਕੇ ਰਾਹ ਲੱਗ ਜਾਂਦੀ,
ਗਰੀਬ ਬੰਦੇ ਤੇ ਕਣਕ ਦੀ ਉਹ ਵੀ ਕੱਟਦੀ ਇਹਨਾਂ ਨੇ।
ਉਹ ਵੀ ਕੱਟ
ਗੱਲ ਸੁਣੋ, ਬਜ਼ੁਰਗਾਂ ਨੂੰ ਪੈਨਸ਼ਨ 1500 ਰੁਪਈਆ ਚੰਗੀ ਮਾੜੀ ਦਿੱਤੀ ਕਾਂਗਰਸ ਨੇ ਦਿੱਤੀ?
ਨਹੀਂ ਦਿੱਤੀ।
ਇੱਕ ਮਿੰਟ, ਇੱਕ ਮਿੰਟ, ਹੁਣ ਭੈਣੇ ਮੈਂ ਤੇਰੀ ਸੁਣੀ, ਮੈਂ ਪ੍ਰਸ਼ਾਦ ਖਾ ਲਿਆ, ਹੁਣ ਤੂੰ ਮੇਰੀ ਸੁਣਨੀ ਪਊਗੀ। ਅਗਲੀ ਗੱਲ, ਧੀਆਂ ਨੂੰ ਸ਼ਗਨ ਸਕੀਮ 51,000 ਰੁਪਏ ਕਾਂਗਰਸ ਨੇ ਦਿੱਤੀ। ਜਿਹੜੀ ਕਣਕ ਦੇਣੀ ਸ਼ੁਰੂ ਕੀਤੀ ਉਹ ਕਾਂਗਰਸ ਨੇ ਦਿੱਤੀ। ਅਸੀਂ ਤਾਂ 30 ਕਿਲੋ ਦਿੰਦੇ ਸੀ, ਇਹਨਾਂ ਨੇ ਤਾਂ ਕੱਟ ਕੇ 5 ਕਿਲੋ ਕਰਤੀ ਭੈਣੇ। ਸਾਡੇ ਇੱਕ ਮਿੰਟ, ਮੇਰੀ ਗੱਲ ਖਤਮ ਨਹੀਂ ਹੋਈ, ਤੇਰੀ ਪੂਰੀ ਹੋਈ ਸੀ ਉਧਰ
ਸਾਡੇ ਤਾਂ ਚੱਲ ਤੂੰ ਸੁਣਾ ਫਿਰ।
ਹੈ। ਬੀਬੀਆਂ ਦਾ ਬੱਸਾਂ।
ਦਾ ਕਿਰਾਇਆ ਅਸੀਂ ਮਾਫ ਕੀਤਾ। ਅਸੀਂ ਤਾਂ ਇਲਾਜ ਫ੍ਰੀ ਕੀਤੇ ਸੀ, ਇਹਨਾਂ ਨੇ ਤਾਂ ਕਾਰਡ ਹੀ ਬੰਦ ਕਰਤੇ।
ਸਾਨੂੰ ਕਿਰਾਇਆ ਮਾਫ ਨਹੀਂ ਚਾਹੀਦਾ, ਸਾਨੂੰ ਬੱਚਿਆਂ ਨੂੰ ਨੌਕਰੀ ਚਾਹੀਦੀ।
ਆਏ ਹਾਏ, ਹੁਣ ਜਿਹੜੀ ਚੀਜ਼ ਦੇ ਕੇ ਉਤਰੇ ਚਾਹੀਦੀ, ਹੁਣ ਮੈਂ ਕੱਟਾਂ ਕਿਵੇਂ? ਸਰਕਾਰ ਦੂਜੀ ਅਗਲੀ ਵਾਰੀ ਕੱਟ ਦਿਆਂਗੇ, ਬਣਾ ਦੇ ਕੱਟ ਕੇ ਆਈ।
ਨਹੀਂ ਜੀ, ਪ੍ਰਾਈਵੇਟ ਬੱਸਾਂ ਦੇ ਨਾਲ ਹਸਪਤਾਲ ਚੋਂ ਕਾਰਡ ਬਣਾ ਕੇ ਦਿੱਤਾ ਪਿਆ ਸਾਡੇ ਕੋਲੇ, ਕੋਈ ਪ੍ਰਾਈਵੇਟ ਵਾਲਾ ਸਾਨੂੰ
ਹਾਂ
ਕੋਈ ਪ੍ਰਾਈਵੇਟ ਵਾਲਾ ਬੱਸ ਵਾਲਾ ਨਹੀਂ ਚੜਾਉਂਦਾ, ਉਹ ਆਂਹਦੇ ਨਾ, ਉਹ ਆਧਾਰ ਕਾਰਡ ਵੀ ਚੱਲਦੇ ਉਹਦੇ।
ਲਾ ਕੇ ਦਿਖਾ ਦੇ। ਸਰਕਾਰੀ ਤੇ ਤਾਂ ਆਧਾਰ ਕਾਰਡ ਵੀ ਚੱਲਦੇ ਹੀ ਫਿਰ ਦੋ ਜਾਣਿਆਂ ਦਾ ਕਿਰਾਇਆ ਉਹ ਤੇ ਮਾਫ, ਤੇ ਸਾਨੂੰ ਇੱਕ ਪ੍ਰਾਈਵੇਟ ਵਾਲਾ ਵੀ ਨਹੀਂ ਜਾਂਦਾ।
ਹਾਂ, ਤੇ ਪ੍ਰਾਈਵੇਟ ਜਿਹੜੇ ਹੁਣ ਉੱਠੇ ਆ ਝਾੜੂ ਵਾਲੇ, ਉਹ ਪ੍ਰਾਈਵੇਟ ਬੱਸਾਂ ਲਈ ਹੈ, ਨਹੀਂ ਚੜਾਉਂਦੇ ਅਗਲੇ।
ਤੇ ਐਮਐਲਏ ਤਾਂ ਰਾਜਾ ਵੜਿੰਗ ਹੀ ਸੀ ਜੀ।
ਝਾੜੂ ਵਾਲਿਆਂ ਨੇ ਵੀ ਕੀ ਕਰਤਾ? ਝਾੜੂ ਵਾਲਿਆਂ ਨੇ ਤਾਂ ਉਧਰੋਂ ਬੇੜਾ ਗਰਕ ਕਰਤਾ।
ਨਹੀਂ ਵੀਰੇ, ਆਪਾਂ ਤਾਂ ਬੱਸਾਂ, ਬੀਬੀਆਂ ਦਾ ਬੱਸਾਂ ਦਾ ਕਿਰਾਇਆ ਮਾਫ
ਉਹ ਸਰਕਾਰੀ
ਜਮਾਂ ਫਰੀ ਕੀਤਾ।
ਕੀਤਾ ਹੈ ਸਾਰੇ ਪੰਜਾਬ ਦੀਆਂ।
ਵਾਸਤੇ ਹੀ ਕੀਤਾ ਨਾ ਵੜਿੰਗ ਸਾਹਿਬ ਵੱਲੋਂ, ਸਰਕਾਰੀ ਬੱਸਾਂ ਹੀ।
ਨਹੀਂ, ਆਪਾਂ ਸਰਕਾਰੀ ਬੱਸ ਦਾ ਕਿਰਾਇਆ ਮਾਫ ਕਰ ਸਕਦੇ ਹਾਂ, ਪ੍ਰਾਈਵੇਟ ਕਿਸੇ ਦੇ ਕਾਰੋਬਾਰ ਦਾ ਨਹੀਂ ਆਪਾਂ ਕੱਟ ਸਕਦੇ ਮੇਰੇ ਵੀਰ।
ਗੱਲ ਸਾਡੀਆਂ ਸਰਕਾਰ ਇੱਕ ਹੀ ਫਿਰ ਚੱਲਦਾ ਤਾਂ ਕੋਈ ਵੀ ਨਹੀਂ। ਉਹ ਤਾਂ ਫਿਰ ਆਧਾਰ ਕਾਰਡ ਹੀ ਚੱਲਦੇ ਜੀ ਉਹਨਾਂ
ਅਸੀਂ ਤਾਂ ਬਈ
ਨਹੀਂ,
ਤੇ।
ਕਿਸੇ ਦਾ ਵੀ ਨਹੀਂ, ਅਸੀਂ ਤਾਂ
ਉਹ ਆਧਾਰ ਕਾਰਡ ਰਾਜੇ ਵੜਿੰਗ ਨੇ ਚੱਲਣ ਲਾਏ ਵੀਰੇ, ਰਾਜੇ
ਚੱਲ ਕੋਈ
ਹਾਂ, ਉਹ ਤਾਂ ਚੱਲਦੇ
ਵੜਿੰਗ ਨੇ ਪਾਲਿਸੀ
ਨਹੀਂ,
ਹੀ ਆ।
ਬਣਾਈ ਸੀ।
ਚਲੋ ਭੈਣੇ ਧਿਆਨ ਰੱਖਿਆ ਜੀ।